ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤਾਂ ਆਪਾਂ ਜੀ ਅੱਜ ਗੱਲ ਕਰ ਰਹੇ ਹਾਂ, ਕਿਉਂਕਿ ਆਪਾਂ ਨੂੰ ਹੋ ਗਿਆ ਤਕਰੀਬਨ 10-15 ਦਿਨ ਹੋ ਗਏ ਵੀਡੀਓ ਨਹੀਂ ਕੋਈ ਵੀ ਪਾਈ ਆਪਾਂ YouTube ਤੇ। ਤੇ ਆਪਾਂ ਜੀ ਹੁਣ ਵੀਡੀਓ ਅੱਜ ਪਾਈ ਆ, ਕਿਉਂਕਿ 10-11 ਦਿਨ ਬਾਅਦ, ਕਿਉਂ ਆਪਣੇ ਕੋਠੀ ਦਾ ਕੰਮ ਚੱਲ ਰਿਹਾ ਤੇ ਤੁਹਾਨੂੰ ਪਤਾ ਹੀ ਕੰਮ ਦੇ ਵਿੱਚ ਥੋੜ੍ਹਾ ਜਿਹਾ ਬੰਦਾ ਅੱਜ ਕੱਲ੍ਹ ਬਿਜ਼ੀ ਹੁੰਦਾ। ਤੇ ਆਪਾਂ ਜੀ ਇਹ ਥੋੜ੍ਹੇ ਜਿਹੇ ਪੈਸੇ ਲਾ ਰਹੇ ਜੀ ਚੰਗੀ ਕੰਡੀਸ਼ਨ 'ਚ, ਯਾਨੀ ਕਿ ਆਪਣਾ ਜਿਹੜੇ ਪਹਿਲੇ ਵਾਲੇ ਕਮਰੇ ਸੀ ਆਪਣੇ, ਉਹ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਤੇ ਉਹ ਥੋੜ੍ਹੇ ਜਿਹੇ ਗਲਤ ਪੈ ਗਿਆ। ਉਹਦੇ ਕਰਕੇ ਆਪਾਂ 16 'ਚ ਉਹ ਪਾਏ ਸੀ, 16 ਤੋਂ ਬਾਅਦ ਫਿਰ ਆਪਾਂ ਹੁਣ ਫਿਰ 10 ਸਾਲ ਬਾਅਦ ਫਿਰ ਤਿਆਰ ਕਰ ਰਹੇ ਹਾਂ। ਤੇ ਆਪਾਂ ਤੁਹਾਨੂੰ ਜਿਹੜਾ ਇਸ ਤੋਂ ਅੱਗੇ ਵਾਲਾ ਬਲੌਗ ਪਾਵਾਂਗੇ, ਉਹਦੇ ਪੂਰੀ ਆਪਾਂ ਤੁਹਾਨੂੰ ਕੋਠੀ ਦੀ ਦਿਖਾਵਾਂਗੇ ਡੈਕੋਰੇਸ਼ਨ ਕਿੱਦਾਂ ਦੀ, ਅੱਗੋਂ ਕਿਵੇਂ ਦੀ ਬਣੂਗੀ, ਕਿਸ ਤਰ੍ਹਾਂ ਦੀ ਬਣੂਗੀ, ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਅੱਗੇ ਫਰੰਟ ਦੀ ਫੋਟੋ ਲਗਾ ਕੇ। ਤੇ ਕਰਦੇ ਹਾਂ ਜੀ ਸ਼ੁਰੂ ਵੀਡੀਓ ਨੂੰ।
ਚੋਰੀਆਂ ਰੱਖਦੀਆਂ, ਤੈਨੂੰ ਦੱਸਿਆ ਸੀ।
ਆਪਣੀ ਆ ਰਹੀ ਲੇਬਰ। ਇਹਦੀ ਕਿੱਥੇ ਡਿਊਟੀ ਆ ਤੁਸ਼ੇ? ਓ, ਇਹ ਬੰਦੇ ਕਿੱਥੇ ਡਿਊਟੀ ਲਾਈ ਹੈ?
ਮਸਾਲੇ ਤੇ।
ਉਹ ਨਹੀਂ, ਇਹਦੀ।
ਇਹ ਇੱਟਾਂ ਤੇ।
ਇੱਟਾਂ ਤੇ। ਤੇਰੀ?
ਮੈਂ ਮਸਾਲੇ ਤੇ।
ਸਵੇਰ ਦਾ ਲੱਗਾ ਗਾ ਹੁਣ?
ਨਹੀਂ, ਇਹ ਕੋਈ ਪਤਾ ਨਹੀਂ, 5 ਮਿੰਟਾਂ ਬਾਅਦ ਬਦਲ ਜੀ।
ਅੱਛਾ, 5-5 ਮਿੰਟ ਬਾਅਦ। ਤੇਰੀ ਡਿਊਟੀ ਕਿੱਥੇ ਆ ਜੀ? ਤੇਰੀ?
ਮਸਾਲੇ ਤੇ।
ਇਹਦੀ ਰਲਾਣ ਤੇ ਜੀ। ਬੰਦੇ ਆਪਾਂ ਮਸ਼ੀਨਾਂ ਵਾਲੇ ਰੱਖੇ ਆ ਪੁਰਾਣੇ, ਜਿਹੜੇ ਮਸ਼ੀਨਾਂ ਤੇ ਲਿਜਾਈਦੇ, ਉਹ ਆਪਾਂ ਇੱਥੇ ਲਾਇਆ। ਕੰਮ ਦੇ ਹੈ ਸਾਰੇ ਮੰਗਾ ਰਹੀ ਆ। ਇੱਧਰ ਇੱਕ ਆ ਜੀ ਬੰਦਾ, ਹਾਂ, ਆਹ ਬੰਦਾ ਸਿਆਣਾ ਲੱਗਦਾ, ਇਹਨੇ ਸਤਿ ਸ੍ਰੀ ਅਕਾਲ ਪਹਿਲਾਂ ਬੁਲਾਈ ਹੈ। ਤੇ ਤੇਰਾ ਕਿਹੜੇ ਕੰਮ ਹੈ? ਕੀ? ਕੀ ਦੇਣਾ ਏ? ਹਮਾਲਾ। ਅੱਛਾ, ਇਹਦਾ ਕੰਮ ਹੈ ਹਮਾਲੇ ਦਾ।
ਮਿਸਤਰੀ ਬਣਾਇਆ।
ਅੱਛਾ, ਤੇਰਾ ਵੀ ਕੰਮ ਹੈ? ਹੈਂ? ਇੱਕ ਇੱਧਰ ਮਿਸਤਰੀ, ਤਿੰਨ ਮਿਸਤਰੀ ਲੱਗੇ ਆ, ਇੱਕ ਆ ਸਾਹਮਣੇ ਆ। ਇਹਦੀ ਚਿਣਾਈ ਦੇਖੋ ਜੀ, ਕਿੰਨੀ ਸਾਫ਼ ਸੁਥਰੀ ਕਰ ਰਿਹਾ ਹੈ। ਤੇ ਬਾਕੀ ਇਹਦੇ ਕੋਲੋਂ ਆਪਾਂ ਜਾਣਕਾਰੀ ਲੈਂਦੇ ਹਾਂ ਕਮਰਿਆਂ ਬਾਰੇ। ਇਹ ਆਪਣੇ ਕਿੰਨੇ ਕਮਰੇ ਬਣ ਰਹੇ ਆ?
ਕਮਰੇ ਬਣ ਰਹੇ ਨੇ।
ਕਿੰਨੇ?
ਤਿੰਨ।
ਹੈਂ?
ਤਿੰਨ।
ਤਿੰਨ। ਤੇ ਇਹਦੇ ਚ ਰਸੋਈਆਂ ਕਿੰਨੀਆਂ ਤੇ ਡਰਾਇੰਗ ਰੂਮ ਕਿੰਨੇ ਆ?
ਇੱਕ ਰਸੋਈ।
ਅੱਛਾ, ਮਾੜਾ ਉੱਚੀ ਬੋਲ।
ਇੱਕ ਰਸੋਈ, ਇੱਕ ਡਰਾਇੰਗ ਰੂਮ ਹੈ।
ਅੱਛਾ, ਬੰਦਾ ਉੱਤੇ ਹਟਦਾ ਕਿਤੇ ਬੱਠਲ ਲੈ ਜਾ, ਕਿੱਥੇ ਲੈ ਜਾਣਾ? ਚੱਲ। ਇੱਥੇ ਰੱਖ ਦੇ। ਨਹੀਂ, ਤੂੰ ਕੀ ਕਹਿਣਾ, ਤੇਰੀ ਡਿਊਟੀ ਕਿੱਥੇ ਆ?
ਆ ਹਮਾਲਾ, ਇੱਟਾਂ ਲੈ।
ਹਮਾਲਾ? ਇੱਧਰ ਹੋ ਮਾੜਾ ਜਿਹਾ ਇਹਨੂੰ। ਹੁਣ ਦੱਸ।
ਹਮਾਲਾ।
ਹਾਂ।
ਕੋਠੀ ਤਿਆਰ ਕੀਤੀ ਹੈ।
ਕੋਠੀ ਤਿਆਰ ਕੀਤੀ, ਹਮਾਲਾ ਤੇ ਕੋਠੀ ਤਿਆਰ ਕੀਤੀ, ਦੋ ਹੀ ਕੰਮ ਨੇ ਤੇਰੇ?
ਹਾਂ, ਮੇਰੇ ਆਹ ਕੰਮ ਹੈ।
ਅੱਛਾ। ਤੇ ਹਾਂ, ਹੁਣ ਤੂੰ ਦੱਸ ਵੀ ਕਿੰਨੇ ਕਮਰੇ ਆਂਦੇ ਆਪਣੇ? ਤਿੰਨ?
ਹਾਂਜੀ।
ਤੇ ਡਰਾਇੰਗ ਰੂਮ ਕਿੰਨੇ ਆ?
ਇੱਕ ਡਰਾਇੰਗ ਰੂਮ ਆ ਗਿਆ।
ਤੇ ਰਸੋਈਆਂ?
ਰਸੋਈ ਇੱਕ ਆ ਗਿਆ, ਇੱਕ।
ਇੱਕ ਆ ਗਈ। ਤੇ ਆਪਣਾ ਏਰੀਆ ਕਿੰਨਾ ਬਣ ਰਿਹਾ ਇਹ?
ਏਰੀਆ ਬਣ ਗਿਆ ਆਪਣਾ
کنا؟ نہیں، آہ جیہڑا تاں آپاں ਤਿਆਰ ਕਰ ਰਹੇ ਸਾਹਮਣੇ آ جیہڑا، ایہہ تے ہیگا 1300 ਸਕੁਏਅਰ ਫੁੱਟ ہے۔ تے جیہڑا آپاں آہ وچ لینا، اپنے جی پرانے ਕਮਰੇ ਸੀ ਪਹਿਲੇ ਵਾਲੇ۔ آہ ਬਣ ਗਈ ਰਸੋਈ ਸਾਹਮਣੇ ਤੇ ਇੱਧਰ ਬਣ ਗਿਆ ਆਪਣਾ ਇੱਕ ਹੋਰ ਕਮਰਾ ਤੇ ਬਾਕੀ ਦੋ ਕਮਰੇ ਇੱਧਰ ਹੋ ਗਏ, ਇੱਧਰ ਡਰਾਇੰਗ ਰੂਮ ਹੋ ਗਿਆ।
ਸਟੋਰ ਦਿਖਾ ਦੇ।
ਕੀ ਵਿਖਾਵਾਂ?
ਸਟੋਰ।
ਸਟੋਰ ਕਿਹੜਾ? ਉਹ ਵੀ ਦਿਖਾਉਣਾ ਹੈ। ਅੱਛਾ, 1600 ਸਕੁਏਅਰ ਫੁੱਟ ਬਣਦਾ ਟੋਟਲ। ਤੂੰ 1200 ਦੱਸਿਆ, 1300 ਤਾਂ ਆਪਣਾ ਪਹਿਲੇ ਵਾਲਾ ਨਵਾਂ ਜਿਹੜਾ ਤਿਆਰ ਕਰ ਰਿਹਾ ਹੈ ਤੇ 300 ਸਕੁਏਅਰ ਫੁੱਟ ਆਹ ਬਣਦਾ ਹੈ। ਤੇ ਆਹ ਮਿਸਤਰੀ ਨੂੰ ਕਿੱਥੇ ਲਾਉਣਾ ਆਪਾਂ?
ਇੱਥੇ ਹੀ ਨਾਲ।
ਹੈ, ਤੂੰ ਕਿਆ ਨਾ?
ਨਾਲ ਲਗਾ, ਦੋਵਾਂ ਲਾ ਇਕੱਠੇ।
ਦੋਵਾਂ ਨੇ? ਤੂੰ ਕਿਹੜੇ ਪਾਸੇ ਇੱਟਾਂ ਲਾਵੇਂਗਾ?
ਮੈਂ ਨਹੀਂ, ਇੱਟਾਂ ਲਾਣੀ ਨਾ, ਫੜਾਣੀ ਇੱਟਾਂ।
ਫੜਾਣੀਆਂ ਹੀ?
ਹਾਂ ਜੀ, ਆਪਾਂ ਲੇਬਰ ਹੁੰਦੇ ਆ।
ਅੱਛਾ। ਆਪਾਂ ਹੁਣ ਗੱਲ ਕਰਦੇ ਦਿਹਾੜੀਆਂ ਬਾਰੇ। ਤੂੰ ਦਿਹਾੜੀ ਬਾਰੇ ਦੱਸੋ, ਕਿੰਨੀ ਦਿਹਾੜੀ ਹੈ ਤੇਰੀ? ਜੇਬ 'ਚ ਹੱਥ ਵੇਖ ਕੇ ਪਾਇਆ ਹੈ। ਮੈਂ ਤਾਂ ਬਾਊ ਬਣਿਆ ਕਿਤੇ।
ਪਹਿਲਾਂ ਬਾਈ ਜੀ, ਪਾਸੇ 300।
ਅੱਛਾ।
ਆਪਦੇ ਬੰਦੇ 250 ਲਾਈਦਾ।
ਅੱਛਾ, ਇਹ ਜੇਕਰ ਇਹ ਜਾਂਦਾ ਕਿਤੇ ਹੋਰ ਦੇ, ਫਿਰ ਲੈਂਦਾ 300, ਤੇ ਜਿਵੇਂ ਹੁਣ ਮੇਰੇ ਆਏ, ਮੇਰੇ ਕੋਲ ਕਿੰਨੇ ਲਵੇਗਾ?
250।
ਇਹ ਆਪਣੇ ਕੋਲ 250 ਲਊਗਾ ਜੀ ਦਿਹਾੜੀ, ਕਿਉਂਕਿ ਥੋੜ੍ਹਾ ਜਿਹਾ ਕੰਮ ਘੱਟ ਕਰਦਾ ਹੈ ਇਹ, ਜਿਹੜਾ 400 ਬੰਦੇ ਥੋੜ੍ਹਾ ਜਿਹਾ ਘੱਟ ਕੰਮ ਕਰਦਾ ਹੈ। ਹਾਂ? ਅੱਛਾ, ਹੁਣ ਆਪਣੇ ਤੂੰ ਯਾਨੀ ਕਿ ਰਿਸ਼ਤੇਦਾਰੀ ਕਰਕੇ ਤੂੰ ਪੈਸੇ ਲੈ ਰਿਹਾ ਇੰਨੇ, ਹਨਾ? ਨਹੀਂ ਤਾਂ ਓਦਾਂ ਨਹੀਂ ਤਾਂ ਤੂੰ 300 ਹੀ ਲੈਣਾ ਸੀ, ਹਨਾ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਚਲੋ ਜੀ, ਠੀਕ ਹੈ। ਉਹ ਵਿੱਚ ਆਪਾਂ ਨੂੰ ਫੋਨ ਆ ਗਿਆ ਨਾ ਫਿਰ ਇਹਦੇ ਕਰਕੇ। ਤੈਨੂੰ ਕੀ ਕੰਮ ਪੁੱਛਣ ਲੱਗਾ ਸੀ ਮੈਂ?
ਤੂੰ ਪੁੱਛਣ ਲੱਗਾ ਵੀ ਕੀ ਆ ਵੀ ਰਿਸ਼ਤੇਦਾਰੀ ਪੈਸੇ ਲੈ।
ਹਾਂ, ਰਿਸ਼ਤੇਦਾਰੀ ਕਰਕੇ ਪੈਸੇ ਘੱਟ ਲੈਂਦੇ। ਕੰਮ ਇਹਦਾ, ਕੰਮ ਵੈਸੇ ਬਹੁਤ ਕਰਦਾ ਬਈ, ਖੜੋਂਦਾ ਵੀ ਬਹੁਤ ਜ਼ਿਆਦਾ, ਏਡਾ ਦੀ ਗੱਲ ਨਹੀਂ ਹੈਗੀ।
ਖਲੋਂਦਾ ਘੱਟ ਹੀ ਆ ਨਾ, ਪਰ ਕੰਮ ਠੰਡ ਦਾ।
ਤੇ ਆਪਾਂ ਤੁਹਾਨੂੰ ਚੁਗਾਠਾਂ ਬਾਰੇ ਦੱਸਦੇ, ਹਿੱਕ ਲੱਗੂਗੀ ਜੀ ਇੱਥੇ ਸਾਹਮਣੇ ਚੁਗਾਠ ਲੱਗੂਗੀ, ਹਿੱਕ ਲਾਤੀ ਜੀ ਆਹ ਵਾਲੀ। ਇਹ ਕਿਉਂਕਿ ਹੁਣ ਰਿਵਾਜ ਚੱਲ ਰਿਹਾ ਜੀ, ਜਿੱਦਾਂ ਕਿ ਸਿੰਗਲ ਪੱਲੇ ਵਾਲਾ ਚੱਲ ਰਿਹਾ। ਆਹ ਹੋ ਗਿਆ ਆਪਣੀ ਸਾਈਡ ਤੇ ਇੱਧਰ ਨੂੰ ਦੋ ਚੁਗਾਠਾਂ ਹੋ ਗਈਆਂ। ਬਾਕੀ ਹੋਰ ਤੁਹਾਨੂੰ ਦਿਖਾਉਂਦੇ, ਹੋਰ ਵੀ ਆਪਣੇ ਕੋਲ ਚੁਗਾਠ ਵਗੈਰਾ ਆਈ ਹੋਈ ਆ। ਤੇ ਕੀ ਆਂਹਦਾ, ਇਹਨੂੰ ਕੀ ਪੁੱਛਾਂ ਮੈਂ? ਕੀ ਆਂਹਦਾ ਪੁੱਛਾਂ ਇਹਨੂੰ? ਨਹੀਂ, ਜਦੋਂ ਤੂੰ ਆਪਾਂ ਇਹਨੂੰ ਸਵੇਰੇ ਜੋ ਲਾਇਆ ਇੱਟਾਂ ਤੇ ਇਸ ਬੰਦੇ ਨੂੰ ਵੀ ਇੱਟਾਂ ਦਾ ਮਸਾਲਾ ਪੂਰਾ ਕਰਨਾ ਤੂੰ, ਇਹ ਕੰਮ ਕੀ ਕਰਦਾ ਸੀ? ਤੇ ਮੈਂ ਤਾਂ ਕੱਲੀ ਇੱਟਾਂ ਹੀ ਫੜਾਉਂਦਾ ਸੀ ਮਿਸਤਰੀ। ਹੈਂ? ਇੱਟ ਫੜਨ ਦਾ ਕੋਈ ਮਤਲਬ ਤਾਂ ਨਹੀਂ ਹੈਗਾ ਕੋਈ। ਜੇਕਰ ਮਿਸਤਰੀ ਨੇ ਖੜਾ ਨਹੀਂ ਫੜ ਖੜਾ ਤੇ ਮਸਾਲਾ ਦੇਵੇਗਾ ਤੇ ਲਾਵੇਗਾ ਮਿਸਤਰੀ। ਉਹਨੂੰ ਹੁਣ ਇਹ ਸਮਝ ਲੱਗੀ ਜਾਂਦਾ ਕਿਵੇਂ।
ਜੇ ਕੱਲਾ ਬੰਦਾ ਇੱਟ ਵੀ ਫੜਾਵੇ ਤੇ ਮਸਾਲਾ ਵੀ ਫੜਾਵੇ ਤੇ ਫਿਰ ਇੱਕ ਬੰਦੇ ਨਾਲ ਸਰਦਾ ਹੈ। ਹਾਂ। ਤੇ ਕੱਲੇ ਕੱਲੇ ਬੰਦਾ ਮੱਲੀ ਬੈਠੇ ਨੇ।
ਨਾਲੇ ਕੰਮ ਆਪਣਾ ਵਗਾਰਾ, ਆਪਾਂ ਕਿਹੜਾ ਦਿਹਾੜੀ ਦਾ। ਸਹੀ ਗੱਲ।
ਬੂਟ ਹੈ ਜਿਹੜਾ ਵਿਚਾਰਾ ਅੱਜ ਕੀ ਕਰੇ? ਅੱਛਾ। ਸਾਰੇ ਪਾਸੇ ਔਖਾ ਹੁੰਦਾ।
ਆਹ ਜੇ ਆਪਾਂ ਪਿੰਡ 'ਚ ਬੰਦਾ ਅੱਜ ਲਿਆਏ ਤੇ ਇਹ ਬੰਦਾ ਸਾਡਾ ਸਾਰਿਆਂ ਤੋਂ ਹੈੱਡ ਹੈ, ਇਹਨੂੰ ਯਾਨੀ ਕਿ ਪੈੜ ਪੂੜ ਦੀ ਜ਼ਰੂਰਤ ਨਹੀਂ ਪੈਂਦੀ ਕੋਈ, ਕਿੱਥੇ ਕੁ ਮਰਜ਼ੀ ਤੁਸੀਂ ਚਲਾ ਸਕਦੇ ਜੇ। ਇਹਨੂੰ ਹਾਸਾ ਕਿੰਨਾ ਹੈ। ਹੈਂ?
ਖਲੀ ਦਾ ਚੇਲਾ ਹੀ ਹੈ।
ਆਪੇ ਆਪ ਬੱਠਲ ਚੱਕ ਲੈ, ਪਤਾ ਵੀ ਇੱਥੇ ਹੁਣ ਤੋਛੜ ਵਸੋਂ ਕੰਮ ਬਾਹਰ ਏ। ਤੇ ਇੱਧਰ ਚਲਾਈਏ ਕੰਮ ਹੁਣ। ਹੁਣ ਮੈਂ ਤੈਨੂੰ ਹੀ ਪਲਟਣਾ ਪੈਣਾ ਕਰਨਾ।
ਚੱਲ، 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 ਲੈ ਜਾ ਉੱਧਰ ਕਿਧਰੇ ਮੈਂ ਆਇਆ ਜੀ। ਆ ਬੂਟੇ ਬਣਾ ਲੈ ਦੋ ਤਿੰਨ।
ਲੱਗ ਕੇ ਪਿਆ ਜੇ। ਉਧਰ ਬਣਾਇਆ ਜਿਹੜਾ।
ਦੇ ਯਾਰ, ਜਿਹੜਾ ਕੋਈ ਇੱਕ ਲੈਂਦਾ ਹੈ।
ਅੱਛਾ, ਆਪਾਂ ਜੀ ਗਾਮੇ ਕੋਲੋਂ ਪੁੱਛਦੇ ਆਂ, ਇੱਟਾਂ ਬਾਰੇ ਨੌਲੇਜ ਲੈਣੇ। ਇੱਧਰ ਆ ਗਾਮਾ। ਇੱਟਾਂ ਮਰਦਾ ਆ, ਇੱਟ ਆਪਣੀ ਕਿੱਥੋਂ ਆ ਰਹੀ ਹੈ?
ਫਰੀਦਕੋਟੋਂ।
ਕਿੱਥੋਂ?
ਫਰੀਦਕੋਟੋਂ।
ਫਰੀਦਕੋਟੋਂ?
ਹਾਂਜੀ।
ਤੇ ਇਹ ਜਿਹੜੇ ਆਪਣੇ ਇੱਥੇ ਲੋਕਲ ਦੀ ਇੱਟ, ਇਹਦੇ ਨਾਲ ਕੋਈ ਫਰਕ ਹੈਗਾ ਕਿ ਓਡੀ ਹੈ?
ਫਰਕ ਹੈਗਾ।
ਕੀ ਫਰਕ ਹੈ? ਇਹ ਪਤਲੀ ਹੈ?
ਇਹਦੀ ਡੱਬੀ ਛੋਟੀ ਆ, ਲੱਦੀ ਵੱਡੀ ਆ।
ਅੱਛਾ।
ਤੇ ਇੱਟ ਮੋਟੀ ਹੈ।
ਨਹੀਂ, ਇੱਟ ਮੋਟੀ, ਡੱਬੀ ਛੋਟੀ ਹੈ?
ਹਾਂਜੀ।
ਇੰਨਾ ਕੁ ਫਰਕ ਹੈ?
ਹਾਂ।
ਤੇ ਸਫਾਈ ਦਾ?
ਸਫਾਈ ਬਹੁਤ ਫਰਕ ਹੈ।
ਕਿਹੜੇ ਪਾਸੋਂ ਲੱਗਦੀ ਸਫਾਈ ਤੈਨੂੰ?
ਆਹ ਸਾਰੀ ਸੋਹਣੀ।
ਅੱਛਾ, ਸੋਹਣੀ ਇੱਟ ਹੈ। ਤੇ ਫਿਰ ਇਹਦੇ ਵਿੱਚ ਇਹ ਦੱਸ ਵੀ ਇੱਟ ਇਹ ਵੀ ਜਿਵੇਂ ਤੂੰ ਕਹਿੰਦਾ ਮੋਟੀ ਹੈ, ਪਤਲੀ ਹੈ, ਇਹਦੇ ਪੱਕੀ ਇੱਟ ਜ਼ਿਆਦਾ ਕਿਹੜੀ ਮੰਡੀ ਦੀ ਆਪਣੇ ਇੱਥੇ ਲੋਕਲ ਹੈ ਕਿ ਫਰੀਦਕੋਟ ਦੀ?
ਫਰੀਦਕੋਟ ਦੀ ਆ।
ਫਰੀਦਕੋਟ ਦੀ ਹੈ?
ਹਾਂਜੀ।
ਅੱਛਾ, ਇਹਦਾ ਹੀ ਮੋਟਾਈ ਦਾ ਤੇ ਥੋੜਾ ਜਿਹਾ ਚੌੜਾਈ ਦਾ ਫਰਕ ਹੈ ਇੱਟ ਦਾ। ਇਹ ਇੱਟ ਬਹੁਤ ਮੋਟੀ ਹੈ, ਯਾਨੀ ਕਿ ਸਾਡੇ ਇੱਥੇ ਇੱਟਾਂ ਦਾ ਸਾਡੇ ਬਹੁਤ ਵਧੀਆ ਪਕਾਈ ਪੂਰੀ ਕਰਦੇ ਆ। ਬਾਕੀ ਉਹ ਜਿਹੜੀ ਇੱਟ ਹੈ, ਉਹ ਥੋੜੀ ਜਿਹੀ ਪਤਲੀ ਹੈ, ਮੋਟੀ ਤੇ ਸ਼ਾਇਦ ਇੰਨੀ ਹੋਗੀ, ਤੇ ਚੌੜਾਈ ਤੇ ਲੰਬਾਈ ਘੱਟ ਹੈ ਉਹਦੀ। ਕੱਲ ਆਪਾਂ ਮੰਗਾਈ ਜੀ ਹੋਰ ਭੱਠੇ ਤੇ ਇੱਕ ਟਰਾਲੀ ਆਹ ਵਾਲੀ, ਤੇ ਪਹਿਲੇ ਆਪਾਂ ਇਸ ਤੋਂ ਲਿਆ ਰਹੇ ਸੀ। ਤਕਰੀਬਨ ਇੱਧਰ ਲੱਗੀ ਇੱਟ। ਆਇਆ ਤੂੰ ਇੱਥੇ ਹੀ ਕਰਦਾ ਹੰਨਾ। ਪਰ ਸੁੱਕਿਆ ਨਾ ਚੱਕ, ਆਹ ਚੱਕ ਇੱਧਰ ਵਾਲੀਆਂ। ਉਹ ਚੁੱਕ ਲੈ। ਹਾਂ, ਇਹ ਚੱਕ ਲੈ। ਨਾਲ ਦੀ ਹੋਵੇ ਭਾਵੇਂ ਬਾਹਰ ਦੀ। ਇੱਧਰ ਲੱਗੋ ਹੁਣ। ਉਧਰ ਹੱਥ ਨਹੀਂ ਪਹੁੰਚਦਾ। ਉਧਰ ਨਹੀਂ ਪਹੁੰਚਦਾ ਹੱਥ। ਆਹ ਕਿਉਂ ਨਿਚੋੜੀ ਜਾਂਦਾ ਬੱਠਲ ਜਿਹਾ? ਆਹ ਹੁਣ ਪਿਆ ਹੈਗਾ ਇੱਕ ਥੋੜਾ, ਕੀ ਲਿਆਉਂ? ਕੀ? ਦੋ ਨੇ ਜੀ, ਇੱਕ ਹੀ ਚਲਾਵੇ ਤੇ ਕਰੀਏ।
ਬੰਦ ਹੈ, ਹੁਣ ਮੋਟਰ ਭਰੇਗੀ ਸਾਰਾ ਕੁਛ।
ਆ ਮਿਸਤਰੀ ਆ।
ਨਹੀਂ, ਤੂੰ ਉੱਥੇ ਰੱਖ ਦੇ ਬਾਹਰ।
ਉੱਤੇ ਰੱਖ।
ਇੱਧਰ ਬਰਾਬਰ ਰੱਖਣੀ, ਉਰਾਂ ਕਿ ਉਰਾਂ? ਪਰਾਂ ਰੱਖਣੀ ਆ। ਤੂੰ ਕੀ ਵੇਹਨਾ? ਕੀ ਵੇਹਨਾ?
ਅੰਦਰ ਯਾਰ, ਰੋਜ਼ ਮੁੜ ਕੇ ਤੂੰ ਚਾਹ ਕੰਮ ਉਹ
ਨਹੀਂ ਫਿਰ ਪਰਲੀਆਂ ਵੀ ਨਹੀਂ ਖੋਲ੍ਹਣੀਆਂ। ਪਰਲੀਆਂ ਰੱਖਣੀਆਂ ਆਪਾਂ, ਉਹ ਵੀ ਕਰਨਾ ਹੈ।
ਉਰਲੀ ਖੋਲ੍ਹਣੀ।
ਉਰਲੀ ਖੋਲ੍ਹ ਨਾਲ ਲਾਣੀ ਤੇ ਲਾਣੀ।
ਉਹ ਪਰਲੀ ਤੇ ਜਾਲੀ ਲੱਗ ਜਾਣੀ।
ਉਹ ਪਰਲਾ ਬੰਦਾ ਸਿਆਣਾ ਲੱਗਦਾ ਜਿਹੜਾ ਉਹ ਪਰੇ ਸਿਰੇ ਤੇ ਖੜਾ ਨਾ, ਉਹਨੂੰ ਪਤਾ ਹੈ ਬਾਰੀ ਬੂਰੀ ਬਾਰੇ।
ਕਿਵੇਂ ਹੁਣ ਕਿੱਧਰ ਕਰਨੀ ਹੈ?
ਹੋ ਗਿਆ ਕੋਈ ਨਹੀਂ ਤੋਛਾ ਸੈੱਟ ਆ?
ਹੋ ਗਿਆ, ਹੋ ਗਿਆ।
ਹੋ ਗਿਆ? ਉਹ ਮੈਨੂੰ ਪਤਾ ਤੇਰੇ ਬਿਨਾਂ ਨਹੀਂ ਇਹ ਕੰਮ ਸੁਥਰਾ ਹੋਣਾ।
ਆਪਾਂ ਜਿੱਥੇ ਨਹੀਂ, ਆਪਾਂ ਉਹਦੇ ਸੁਥਰਾ ਨਹੀਂ ਹੁੰਦਾ।
ਨਹੀਂ, ਉਹ ਲੈ ਲਈ ਨੇੜੇ ਕਰ।
ਆਹੋ, ਇਹ ਕਰਨਾ ਹੀ।
ਚਾਹ ਬਾਰੇ ਕੀ ਵਿਚਾਰ ਹੈ? ਪੀ ਲਓ, ਮੈਂ ਤਾਂ ਨਾ ਘੁੱਟ।
ਉਹ ਬੂਟਾਂ ਨੂੰ ਕੱਢਿਆ ਰੋ, ਆ ਜਾਂਦਾ।
ਹੈਂ?
ਬੂਟ ਗਿਆ ਦੀਪ ਸਿੰਘ।
ਅੱਛਾ। ਉਹ ਵੀ ਰੱਖਣੀ ਚੁਗਾਠ ਜੀ।
ਇਹਨੂੰ ਮਾੜਾ ਜਿਹਾ ਹੱਥ ਰੱਖੀਂ ਮਿਸਤਰੀ।
ਪਿਆ ਖੜਾ ਚ ਬਾਰੀ ਜੀ ਨੇ ਜਿਵੇਂ। ਅਸੀਂ ਉਹ ਐਡਾ ਗੇਟ ਜਿਹਾ ਕੱਲਾ ਹੀ ਚੱਕ ਕੇ ਲਗਿਆ ਹੀ ਆ।
ਉਹ ਤਾਂ ਮੈਂ ਟਿਕਾਣੇ ਤੇ ਕਰਨਾ, ਫਿਰ ਇਹਨੂੰ ਲੈ ਕੇ ਉਹ ਫੜੀ ਖੜੇ ਨੇ, ਇਹਨੂੰ ਲਾ।
ਨਹੀਂ, ਇਹ ਆਪਾਂ ਕੋਲ ਜਾ।
ਕੋਲ ਆ ਕੇ ਰੱਖ ਦੋ ਨਾ ਉੱਥੇ, ਫਿਰ ਉਹ ਦੋ ਬੰਦਾ ਨਾ, ਇੱਕ ਬੰਦਾ ਚੱਕ ਕੇ ਤੇ ਉਹ ਮਾਰੇਗਾ। ਬਈ ਬੂਟਾ ਬਹੁਤ ਕਰਦਾ ਹੈ, ਤੇਰੇ ਨਾਲ ਜ਼ਿਆਦਾ ਕਰਦਾ ਹੈ ਬੂਟਾ ਕੰਮ। ਆਹ ਬੰਦਾ ਆਪਣੇ ਨਾਲ ਦੇ ਨਿਗਾਹ ਪਾਣੀ ਵਾਲਾ ਜਿਹੜਾ। ਇਹ ਵਿੱਚ ਤੂੰ ਕੀ ਕਰਨ ਆਉਣਾ ਇੱਧਰ?
ਹੈਂ?
ਤੂੰ ਕੀ ਲੈਣ ਆਉਣਾ?
ਦਾ ਫਾਇਦਾ ਕਰਨੇ, ਮੱਛਰ ਤੈਨੂੰ ਵੱਢੇਗਾ।
ਅੱਛਾ, ਮੱਛਰ ਕਰਕੇ। ਹਾਂ, ਤਾਂ ਕਰਕੇ ਪਾਣੀ ਲੈਣ ਆਉਣਾ।
ਸਪਰੇਅ ਕਰਦੇ ਫਿਰ ਸਾਨੂੰ ਡਿਊਟੀ ਸਰਕਾਰ ਨੇ ਲਾਈ ਏ।
ਵੀ ਤੁਸੀਂ ਸਪਰੇਅ ਕਰਨੀ ਏ।
ਕੋਠੀਆਂ ਪਾਉਂਦੇ ਉਹਨਾਂ ਦੇ ਮਣੇ ਮਣੇ ਸਪਰੇਅ ਕਰੋ।
ਖੇਤਾਂ 'ਚ ਕਿ ਕੰਧਾਂ ਨੂੰ?
ਕੰਧਾਂ ਦੇ ਮਣੇ ਮਣੇ ਕੀੜਾ ਪਤੰਗਾ ਹੋ।
ਅੱਛਾ, ਉਹਦੇ ਕਰਕੇ।
ਹਾਂ।
ਅੱਛਾ। ਤੇ ਪਾਣੀ ਤੇ ਫਿਰ ਆਪਾਂ ਉੱਥੋਂ ਜੇ ਮਾੜੀ ਮਿਹਨਤ ਕਰੇਗਾ ਤੇ ਫੇਰ ਹੀ ਇਹ ਕੋਈ ਅਸਰ ਹੋਣਾ ਮੱਛਰ ਨੂੰ, ਜੇ ਉੱਥੋਂ ਆਪਾਂ ਚੁੱਕ ਕੇ ਲਾਵਾਂਗੇ। ਹੈਂ?
ਸੁੱਚਾ ਪਾਣੀ ਏ, ਪਵਿੱਤਰ ਹੈ।
ਅੱਛਾ। ਕਿਵੇਂ ਅੱਛਾ, ਕੋਈ ਸੈੱਟ ਹੋਇਆ ਨਹੀਂ? ਹੈਂ?
ਕਰ ਰਹੇ ਆ।
ਇਹਨੂੰ ਪੁੱਛਣਾ, ਓ।
ਉਹ ਇੱਧਰ ਆ ਬਾਬਾ।
ਕੋਈ ਹੋਇਆ ਕਿ ਨਹੀਂ?
ਹੋ ਗਿਆ, ਹੋ ਗਿਆ।
ਹੁਣ ਤਾਂ ਮੂੰਹ ਵੀ ਨਹੀਂ ਉਰਾਂਦਾ ਪਿਆ ਤੇ।
ਇੱਥੇ ਤਾਂ ਡੰਗਲਾ ਆ ਗਿਆ ਨਾ।
ਉਧਰ ਲੈਵਲ ਲੈਣਾ ਪੈਂਦਾ ਹੁੰਦਾ। ਫਿਰ ਤਾਂ ਕਰਕੇ ਉਹਦੇ ਬਰਾਬਰ ਜਾਏਗੀ, ਹਨਾ? ਬੰਦੇ ਦਿਮਾਗੀ ਲੱਗਦੇ ਨੇ, ਹਨਾ? ਤੋਛਾ, ਤੈਨੂੰ ਤੇਰਾ ਕੀ ਹਿਸਾਬ ਕਿਤਾਬ ਹੈ? ਜੇ ਆਪਾਂ ਮਿਸਤਰੀ ਨਾਲ ਤੁੱਕੇ ਨਾਲ ਰੱਖਦੇ ਨੇ ਵੀ ਇੱਥੇ ਸੋਹਣੀ ਲੱਗੇ ਦੀ, ਹਨਾ? ਹਨਾ? ਆਪਾਂ ਲੈਵਲ ਨੂੰ ਕੀ ਲੈਣਾ, ਆਪਣੇ ਵੀ ਇੱਥੇ ਹੀ ਸੋਹਣੀ ਲੱਗੇਗੀ।
ਕੀ ਹੋ ਰਿਹਾ ਇੱਧਰ? ਨਵਾਂ ਬਾਰ ਜੇ ਰੱਖ ਲਿਆ ਜੇ ਹੋਰ। ਇਹ ਕੀ ਬਣ ਕੀ ਰਿਹਾ ਹੈ?
ਇਹ ਫਿਰ ਸਾਰੇ ਦਾ ਸਮਾਨ ਹੈ।
ਨਹੀਂ, ਸਮਾਨ ਤੇ ਹੈਗਾ, ਇਹਦਾ ਨਾਂ ਕੀ ਹੈ?
ਇਹਦਾ ਨਾਂ ਇੱਕ ਤੇ ਡਰਾਇੰਗ ਰੂਮ ਹੁੰਦੀ ਆ।
ਆਹੋ।
ਉਹ ਉਧਰ ਆ ਗਈ।
ਉਹ ਤਾਂ ਉਧਰ ਆ ਗਿਆ। ਇਹ ਕੀ ਜਿਹੜਾ ਬਣਾ ਰਿਹਾ ਜੇ?
ਇਹ ਰੋਟੀ ਪਾਣੀ ਵਾਲਾ।
ਰੋਟੀ ਪਾਣੀ ਦਾ ਨਾਂ ਕੀ ਇਹਦਾ?
ਸਰੋਈ।
ਸਰੋਈ, ਅੱਛਾ, ਇਹ ਸਰੋਈ ਬਣ ਰਹੀ ਹੈ ਜੀ। ਬੂਟਾ ਲੈ ਗਿਆ ਵੀ ਇਹ ਥੋੜਾ ਜਿਹਾ ਉਲਟ ਨਾਂ ਦੱਸਦਾ, ਬਾਕੀ ਬੰਦਾ ਬਹੁਤ ਵਧੀਆ ਬੂਟਾ। ਇਹ ਕੀ ਬਣ ਰਿਹਾ?
ਸਰੋਈ।
ਸਰੋਈ?
ਹਾਂਜੀ।
ਸਰੋਈ ਬਣ ਰਹੀ ਜੀ। ਆਪਾਂ ਰਸੋਈ ਕਰ ਰਹੇ ਜੀ ਪਿੱਛੇ ਥੋੜੀ ਜਿਹੀ, ਕਿਉਂਕਿ ਇਹਦੇ ਵਿੱਚ, ਹਾਂ। ਚਾਹ ਪਿਆਉਣੇ। ਇਹ ਆਪਾਂ ਪਹਿਲੇ ਆਪਣਾ ਪੁਰਾਣਾ ਕਮਰਾ ਸੀ, ਯਾਨੀ ਕਿ ਪਹਿਲੇ ਵਾਲੇ ਆਪਣੇ ਕਮਰੇ ਇਦਾਂ ਦੇ ਸੀ। ਇਹਦੇ ਵਿੱਚ ਆਪਾਂ ਕੱਲੀ ਛੱਤ ਲੈਣੀ ਹੈ ਵਿੱਚ, ਤੇ ਬਾਕੀ ਤਕਰੀਬਨ ਇਹੀ ਆਪਣੇ ਏਰੀਆ ਇੱਧਰ ਨੂੰ ਹੈ, ਕੱਲੀ ਬਰਾਂਡੇ ਦੀ ਪਿੱਛੇ।
ਮੈਂ ਵੇਲੇ ਆਵਾਂ, 100 ਰੁਪਏ ਦਿਹਾੜੀ ਮੈਨੂੰ ਦੇ ਦੋ ਦੇ।
ਪੱਕਾ?
ਪੱਕਾ ਆ ਜਾ।
ਇਹ ਆਂਹਦਾ ਬੁੱਢੇ ਹੋ ਗਏ ਨਾ, ਕੰਮ ਹੁੰਦਾ ਕੋਈ ਇਹਨਾਂ ਕੋਲੋਂ। ਹਾਂ, ਨਹੀਂ ਕਹਾ ਨਹੀਂ ਹੁੰਦਾ ਇਹਨਾਂ ਕੋਲ। ਕਿਵੇਂ?
ਤੁਸੀਂ 100 ਰੁਪਏ ਦਿਹਾੜੀ ਸਾਨੂੰ ਦੇ ਦੋ ਦੇ।
ਅੱਛਾ, ਕਿੰਨੇ ਬੰਦੇ ਆਓ ਜੀ 100 ਚ?
ਅਸੀਂ ਤਿੰਨ ਬੰਦੇ ਆ ਜਾਂਗੇ।
ਤਿੰਨਾਂ ਦਾ ਬੂਟਾ ਹੈ। 35 ਰੁਪਏ ਦਿਹਾੜੀ। ਕਿਵੇਂ?
ਤਿੰਨਾਂ ਕੱਲਾ ਹੀ ਆ।
ਕੱਲਾ, ਤਿੰਨਾਂ ਕਹਿੰਦਾ ਕੱਲਾ ਦਾ, ਬੁੱਢੇ ਹੈਗੇ ਨੇ, ਇਹਨਾਂ ਕੋਲ ਕੰਮ ਹੀ ਨਹੀਂ ਹੁੰਦਾ ਤੇ।
ਬੁੱਢੇ ਨੇ ਕਿ ਛੋਲੇ ਚਬਾਣੇ ਨੇ, ਪੱਕੇ ਲਾ
ਬੰਦੇ ਰੱਖੇ ਕੰਮ ਤੇ।
ਤੂੰ ਉਧਰ ਜਾ, ਇੱਧਰ ਤੇਰਾ ਕੀ ਕੰਮ ਹੈ? ਅੱਛਾ, ਤੂੰ ਠੇਕੇਦਾਰ ਹੈ। ਤੇ ਆਪਾਂ ਗੱਲ ਕਰ ਰਹੇ ਹਾਂ ਜੀ, ਆਪਣੇ ਜਿਹੜੇ ਪਿੱਛੇ ਵਾਲੇ ਕਮਰੇ ਦਿਖ ਰਿਹਾ ਤੁਹਾਨੂੰ, ਆਪਾਂ ਇਹ ਪੱਟ ਦੇਣੇ ਆ ਜੀ, ਪਿੱਛੋਂ ਕੱਲੀ ਕੰਧ ਲੈਣੀ ਆ ਪਿੱਛੇ ਨੂੰ ਆਪਾਂ। ਤੇ ਇਹਦਾ ਗੇਟ ਤਕਰੀਬਨ ਬੰਦ ਕਰ ਦੇਣਾ ਆਪਾਂ, ਇਹ ਯਾਨੀ ਕਿ ਥੋੜਾ ਟਾਈਮ ਚੱਲਣਗੇ, ਉਸ ਤੋਂ ਬਾਅਦ ਪਿੱਛੇ ਆਪਾਂ ਦੀਵਾਰ ਕਰਕੇ ਇਹ ਪਿੱਛੇ ਵਾਲੇ ਕਮਰੇ ਬੰਦ ਕਰਕੇ ਪੱਟ ਦੇਣਾ, ਯਾਨੀ ਕਿ ਪਟਾਈ ਕਰ ਦੇਣੀ ਹੈ। ਇੱਧਰ ਆਪਣਾ ਫਿਰ ਆਹ ਆ ਗਿਆ। ਆਪਾਂ ਜੀ ਡੈਕੋਰੇਸ਼ਨ ਪੂਰੀ ਬਣਾ ਰਹੇ ਹਾਂ, ਤੁਹਾਨੂੰ ਦੱਸਦੇ ਜੀ। ਆਹ ਆਪਣਾ ਹੋ ਗਿਆ ਜੀ ਵਿੱਚ ਵਾਲਾ ਜਿਹੜਾ, ਜਿੱਦਾਂ 14 ਫੁੱਟ ਕਰਤਾ ਆਪਾਂ ਵਿੱਚ, ਆਪਾਂ ਜੋ ਕੁਝ ਵੀ ਕਰਦੇ। ਇੱਧਰ ਸਾਹਮਣੇ ਆਪਾਂ ਚਾਹੇ ਇਹਨੂੰ ਬਾਥਰੂਮ ਚ ਲਾ ਸਕਦੇ, ਚਾਹੇ ਸਟੋਰ ਬਣਾ ਸਕਦੇ ਹਾਂ। ਤੇ ਆਹ ਜੀ ਡਰਾਇੰਗ ਰੂਮ ਹੈ। ਤੇ ਤੁਹਾਨੂੰ ਆਪਾਂ ਲੁੱਕ ਦਿਖਾਵਾਂਗੇ, ਆਪਾਂ ਕਿੱਦਾਂ ਦੀ ਲੁੱਕ ਅੱਗੋਂ ਦੀ ਤਿਆਰ ਕਰ ਰਹੇ ਹਾਂ। ਇਹਦਾ ਮੂੰਹ ਹੋਊਗਾ ਜੀ ਇੱਧਰ ਨੂੰ ਸਾਹਮਣੇ। ਤੇ ਇਹਦੇ ਵਿੱਚ ਆਪਾਂ ਇੱਕ ਇੱਥੇ ਲਗਾਵਾਂਗੇ ਗਰਿੱਲ ਵਗੈਰਾ, ਇੱਕ ਲੱਗੂਗੀ ਜੀ ਉੱਥੇ, ਬਾਕੀ ਇੱਕ ਇੱਥੇ ਲੱਗੂਗੀ। ਤੇ ਇੱਕ ਗੇਟ ਇੱਥੇ ਆ ਗਿਆ ਜੀ ਇਹਦਾ, ਤੇ ਇੱਕ ਡਬਲ ਚੁਗਾਠ ਇੱਥੇ ਆ ਜਾਊਗੀ। ਤੇ ਬਾਕੀ ਜੀ ਜਿੱਦਾਂ ਕਿ ਆਪਾਂ ਇਹਦਾ ਪਹਿਲੇ ਨਕਸ਼ਾ ਹੋਰ ਤਿਆਰ ਕੀਤਾ ਸੀ, ਹੁਣ ਥੋੜਾ ਜਿਹਾ ਬਦਲੀ ਕਰਤੀ ਆ। ਆਹ ਚੀਜ਼ ਆਪਾਂ ਪਹਿਲੇ ਵਿੱਚ ਨਹੀਂ ਲਈ ਸੀ, ਉਹਦੇ ਕਰਕੇ ਆਪਾਂ ਇੱਥੇ ਕੁਝ ਬਣਾਉਣਾ ਸੀ, ਇਹਦੇ ਕਰਕੇ ਫਿਰ ਇਹ ਛੱਡ ਕੇ ਫਿਰ ਆਪਾਂ ਇੱਧਰ ਪਿੱਛੇ ਨੂੰ ਕਰਤਾ। ਉਹ ਮੇਰੇ ਨਾਲ ਬੱਠਲ ਮਾਰੀ ਕਿਤੇ ਮੂੰਹ ਵਾਲਾ। ਤੇ ਇੱਕ ਆਪਣਾ ਰੂਮ ਆਹ ਹੋ ਗਿਆ, ਇਹ ਵੱਡਾ ਬਣ ਗਿਆ ਜੀ, ਇਹ 15 ਫੁੱਟ ਦਾ ਹੋ ਗਿਆ ਇੱਧਰ ਨੂੰ, ਐ ਨੂੰ ਕਰ ਕਰਾ ਕੇ ਤੇ ਇੱਥੇ ਸਾਹਮਣੇ ਸਿੱਧਾ। ਤੇ ਪਿੱਛੇ ਵਾਲੇ ਆਪਾਂ ਬੰਦ ਕਰਨੇ ਆ।
ਇਹਦਾ ਆਪਾਂ ਪਿੱਛੇ ਕੀਤਾ ਜੀ ਇਹਦੇ ਕਰਕੇ, ਕਿਉਂਕਿ ਇੱਥੇ ਬੀਮ ਆ ਗਿਆ ਬਹੁਤ ਤਗੜਾ। ਇਹਦੀ ਆਪਾਂ ਛੱਤ ਇੱਥੇ ਪਾਵਾਂਗੇ, ਉੱਤੇ ਸਲੈਬ ਵਗੈਰਾ ਬਣਾ ਕੇ ਵਿੱਚ ਲਾਈਟਾਂ ਵਗੈਰਾ ਲਗਾ ਕੇ ਵਧੀਆ ਸੋਹਣੀ ਬਣਾਵਾਂਗੇ, ਤਾਂ ਕਰਕੇ ਥੋੜ੍ਹੀ ਪਿੱਛੇ ਕੀਤੀ ਆ ਇਹ। ਬੂਟੇ, ਤੇ ਗੱਲ ਸੁਣ ਮੇਰੀ।
ਹਾਂ ਜੀ।
ਵੀ ਇਹ ਹੋਰ ਵੀ ਕੋਈ ਇੱਟਾਂ ਲਾਵੇਗਾ ਕਿ ਇੰਨੇ ਚ ਪੂਰੀ ਹੋ ਜਾਵੇਗੀ ਸ਼ਾਮ ਇਹਦੀ? ਇੰਨੇ ਕੁ ਪਈਆਂ। ਓਧਰ ਤਾਂ ਲਾਉਣੀਆਂ ਨੇ ਅੱਗੇ। ਇੱਥੇ ਹੋਰ ਤੈਨੂੰ ਕੀ ਕਹਿਣਾ ਵੀ ਹੋਰ ਲਿਆਣੀ ਪਊਗੀ ਇੱਟ ਕਿ ਇੰਨੇ ਨਾਲ ਸਰ ਜੂਗਾ?
ਸਰ ਜੂਗਾ।
ਇੱਥੇ ਜੇ ਲੱਗਦੀ ਪਈ ਐ।
ਸਰ ਜੂਗਾ।
ਹਾਂ, ਸਰ ਜੂਗਾ? ਪੱਕੀ ਗੱਲ ਐ ਨਾ?
ਹਾਂ ਜੀ। ਆਹ ਚੁਗਾਠ ਹੋਏਗੀ।
ਚੁਗਾਠ ਤੇ ਲਾਉਣੀ ਆ?
ਹਾਂ, ਹੋਏਗੀ, ਬਾਕੀ ਥੋੜੀ ਲਾਵਾਂਗੇ।
ਉਹ ਦਿਹਾੜੀ 50-50 ਚਾਹੁੰਦੇ ਪਏ ਤਿੰਨ ਬੰਦੇ।
ਨਹੀਂ, ਉਹ ਬੰਦੇ ਬੁੱਢੇ ਨੇ ਨਾ, ਫਿਰ ਸਪਰੇ ਕਰਾਣੇ ਸਕਦੇ।
ਕੀ?
ਸਪਰੇ ਕਰ ਸਕਦੇ ਨੇ।
ਸਪਰੇ? ਹਾਂ। ਅੱਛਾ, ਸਪਰੇ ਕਰ ਸਕਦੇ, ਯਾਨੀ ਕਿ ਇੱਟਾਂ ਦਾ ਕੰਮ ਨਹੀਂ ਹੋਣਾ ਉਹਨਾਂ ਕੋਲੋਂ।
ਨਾ, ਉਹ ਨਹੀਂ ਹੋਣਾ।
ਚਲੋ, ਠੀਕ ਹੈ ਜੀ।
ਆਪਾਂ ਸਹੀ ਫਿਰ ਦੂਜੇ ਕੰਮ ਤੇ।
ਚੱਕੀ ਫਿਰ ਤੇਰੇ ਕੋਲ ਤਾਂ ਐਡੀ ਚਕੀਚਣੀ ਵੀ ਨਹੀਂ ਤੇ। ਬੰਦੇ ਆਪਾਂ ਰੱਖਿਆ ਮਸ਼ੀਨਾਂ ਲਈ, ਜਿਹੜੇ ਆਪਣੇ ਕੋਲ ਡਰਾਈਵਰੀ ਕਰਦੇ, ਬਾਕੀ ਇੱਕ ਦੋ ਬੰਦੇ ਚੇਂਜ ਕੀਤੇ ਆ, ਮੇਰਾ ਠੋਕਦੀ ਕਿਤੇ ਇੱਟ। ਹਾਂ।
ਆਲ ਰਾਊਂਡਰ ਹੀ ਨੇ, ਸਹੀ ਗੱਲ ਏ।
ਅੱਜ ਆਪਣਾ ਲਾਂਗਰੀ ਹੈ, ਵੰਗਾਰੇ ਹੀ ਆ ਤਕਰੀਬਨ। ਇਹ ਦਿਹਾੜੀ ਤਾਂ ਆਪਣਾ ਕੋਈ, ਮੈਂ ਇਹਨਾਂ ਨੇ ਬਹੁਤ ਮਿੰਨਤਾਂ ਕੀਤੀਆਂ ਕਿ ਦਿਹਾੜੀ ਵੀ ਤੁਹਾਨੂੰ ਦਿਆਂਗੇ, ਨਹੀਂ ਨਹੀਂ, ਅਸੀਂ ਵੰਗਾਰ ਤੇ ਕਰਾਉਣਾ ਜਿੰਨੇ ਦਿਨ ਲੱਗੇ। ਦਿਨ ਆਪਣੇ ਲੱਗ ਜਾਣਾ, 10 ਦਿਨ ਹੋਰ ਹੈ, ਕੋਈ ਚੱਕਰ ਨਹੀਂ ਹੈਗਾ।
ਕੋਈ ਗੱਲ ਨਹੀਂ ਯਾਰ, 15 ਲੱਗ ਜਾਣਾ।
ਅੱਛਾ, ਵੀ ਯਾਨੀ ਕਿ ਆਪਾਂ ਵੰਗਾਰ ਹੀ ਕੱਢਣੀ ਹੈ, ਹੈਂ? ਨਹੀਂ, ਮੈਂ ਤਾਂ ਪੈਸੇ ਦਿਆਂਗਾ ਤੁਹਾਨੂੰ, ਅਗਰ ਤੁਹਾਡੀ ਇੱਛਾ ਹੈ, ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ। ਦੋ ਨਹੀਂ ਜਾ ਸਕਦੀ ਇੱਟਾਂ, ਦੋ ਨਹੀਂ ਹਟ ਸਕਦਾ ਇਹ।
ਨਹੀਂ, ਨਹੀਂ, ਦੋ ਨਹੀਂ।
ਆਵੇ ਆ ਇੱਕ ਆ ਡਰਾਈਵਰ ਆ ਗਿਆ, ਇੱਕ ਆ ਮਗਰ ਲੱਗਿਆ ਏਧਰ ਮਜਨੂ ਸਾਹਿਬ। ਚੱਲ ਇੱਟਾਂ ਲਿਆ, ਮੁੱਛ ਨੂੰ ਵੇਖ ਵੱਟ ਦਿੱਤਾ ਸੀ ਜਾਨ ਨੇ। ਬੋਲ ਬੋਲ ਜਾਂ ਹਜਾ ਕੇ।
ਸਹੀ ਗੱਲ ਏ।
ਇੱਕ ਆਪਾਂ ਜੀ ਗੇਟ ਰੱਖਿਆ ਜੀ ਇੱਥੇ, ਜਿੱਦਾਂ ਕਿ ਤੁਹਾਨੂੰ ਆਪਾਂ ਦਿਖਾ ਰਹੇ ਸੀ, ਜਿਹੜਾ ਪਿੱਛੇ ਵਾਲਾ ਆਪਣਾ ਕਮਰਾ ਏ, ਪਿੱਛੇ ਵਾਲੀ ਕੰਧ ਪੱਟ ਕੇ ਆਹ ਨਵੀਂ ਕੰਧ ਇੱਥੋਂ ਕਰੀ ਆ ਤੇ ਇੱਥੋਂ ਰੱਖਿਆ ਆਪਾਂ ਇੱਧਰ ਨੂੰ। ਤੇ ਆਹ ਜਿਹੜੇ ਪਿੱਛੇ ਵਾਲੇ ਕਮਰੇ ਆ, ਇਹ ਦੇਣੇ ਜੀ ਆਪਾਂ ਪੱਟ, ਇੱਥੇ ਸਿੱਧੀ ਕੰਧ ਕੱਢਾਂਗੇ, ਇੱਥੋਂ ਬਣਾਵਾਂਗੇ ਆਪਾਂ ਰਸਤਾ। ਬੂਟਾ, ਜਿੰਨੀਆਂ ਚਕੀਂਦੇ ਓਨੀਆਂ ਚੁੱਕ ਲਿਆ ਕਰ, ਜ਼ਿਆਦਾ ਨਾ ਚੱਕੀ ਫਿਰਿਆ ਕਰ। ਇਹ ਇੰਨੀਆਂ ਤਾਂ ਇੱਕ ਮੁੱਛ ਨਾਲ ਲੈ ਜਾਵਾਂਗਾ ਮੈਂ, ਜਿੰਨਾ ਵੱਟ ਦਿੱਤਾ।
ਮੈਂ ਮਾਲਕ ਆਂ।
ਮਾਲਕ ਤੂੰ ਹੈਗਾ, ਉਹ ਦਿਹਾੜੀ ਗੱਲ ਕਰਦੇ ਨੇ, ਉਹ ਕੀ ਤੂੰ ਕਹਿਣਾ?
ਮੈਂ 100 ਰੁਪਏ ਦੀ ਦਿਹਾੜੀ ਤੇ ਤਿੰਨ ਬੰਦੇ ਲੈ ਆਉਂਦਾ ਸਵੇਰੇ।
ਪੱਕੀ ਗੱਲ ਹੈ? ਇਹ ਆਂਹਦਾ ਬੁੱਢੇ ਨੇ।
ਬੁੱਢੇ, ਗੱਟਾ ਸੀਮਿੰਟ ਦਾ ਮੈਂ ਆਪੇ ਚੱਕਾਂਗਾ।
ਹੁਣ ਦੱਸ, ਹੈਂ ਬੂਟਾ, ਹੈਂ?
ਬੰਦ ਕਰ।
ਓਏ ਆਂਹਦਾ ਚਕੀਚਣਾ ਨਹੀਂ।
ਹੁਣੇ ਚੁੱਕ ਲੈਣਾ ਮੈਂ ਸਿਰ ਤੇ ਗੱਟਾ।
ਉਹ ਆਂਹਦਾ ਚੁੱਕ ਦਿਆਂਗਾ।
ਗੱਟਾ ਸਿਰ ਤੇ।
ਜੇ ਚੱਕ ਲੈ, ਹੁਣ ਇਸ ਟਾਈਮ ਤੈਨੂੰ 500 ਰੁਪਈਆ ਸਿਰ ਤੇ ਗੱਟਾ।
ਠੀਕ ਹੈ ਬੂਟਾ, ਤੇਰੇ ਦਿਹਾੜੀ ਦੇ ਸਾਰੇ ਪੈਸੇ ਫਿਰ ਇਹਨੇ ਲੈ ਜਾਣੇ ਨੇ, ਜਿੰਨੇ ਲੱਗੇ ਤੂੰ।
ਸਿਰ ਤੇ ਰੱਖਣਾ।
ਹਾਂ, ਨਾ ਲੱਗੇ ਤੇ ਉਹਨੇ ਕਿਹੜੇ ਲਾਈਆਂ ਚ ਤੂੰ ਲਵੇਂਗਾ ਰੁਪਏ ਆ, ਸਪਰੇਅ ਤੇ ਲੈ ਲੇਗਾ ਵੱਧ ਤੋਂ ਵੱਧ, ਹੋਰ ਕੀ। ਜਿੰਨੇ ਕਿੱਲਿਆਂ ਦਾ ਸਪਰੇਅ ਕਰੇਗਾ ਓਨੇ ਦੇ।
ਚੱਲ ਤੈਨੂੰ 1000 ਰੁਪਈਆ ਦੇ ਦਾਂਗਾ।
ਚੱਲ ਦੇਖ ਲੈ।
ਹੈਂ, ਮੈਂ ਚੁੱਕ ਤੇ ਸਿਰ ਤੇ ਰੱਖ ਲੈਣਾ ਈ।
ਮੈਂ ਲੈ ਲੈਣਾ ਯਾਰ ਨਾ।
ਹਾਂ, ਤੇ ਮੈਂ ਚੁੱਕ ਤੇ ਰੱਖ ਲੈਣਾ।
ਯਾਰ, ਯਾਰ, ਸੱਤਵਾ।
ਚੱਲ ਅੱਗੇ ਇੱਟਾਂ ਦਾ ਭਲਾ ਈ, ਆਪਾਂ ਬਹਿਸ ਬਾਜੀ ਨਾ ਕਰੀਏ ਇੱਕ ਵਾਰੀ।
ਬਾਊ, ਮੈਂ ਆ ਜਾਣਾ, 100 ਰੁਪਏ ਦੇ ਦੇ।
ਨਹੀਂ ਆਣਾ ਮੇਰੇ।
100 ਰੁਪਏ ਦਿਹਾੜੀ। ਰੋਟੀਆਂ।